ਨੱਬੇ ਤੋਂ ਬਾਅਦ ਕੀ ਹੋਇਆ, ਜਿਹਨੂੰ ਆਪਾਂ ਕਹਿੰਦੇ ਆ ਵੀ ਇੱਥੇ ਕਾਲਾ ਦੌਰ ਸੀ ਪੰਜਾਬ ਦਾ।
ਜੀ।
ਜਵਾਨੀ ਫੜ ਫੜ ਕੇ ਮਾਰੀ ਗਈ। ਉਦੋਂ ਬਾਅਦ ਇਹ ਫੈਸਲਾ ਕਰ ਲਿਆ ਵੀ ਉਹ ਤਾਂ ਮਾਰਤੇ ਜਿਹੜੇ ਮਾੜਾ ਜਿਹਾ ਰੋਹਬ ਰਾਬ ਤੇ ਦਬ ਰੱਖਦੇ ਸੀ, ਹੁਣ ਅਗਲਿਆਂ ਨੂੰ ਨਸ਼ਿਆਂ 'ਚ ਪਾਓ, ਗੰਦੇ ਗੀਤ, ਸਾਗ ਦੀ ਬਿਲਕੁਲ ਕੈਲਕੂਲੇਟ ਕਰਕੇ ਗਿਣਤੀ ਮਿੰਤੀ ਦੇ ਨਾਲ ਲਿਆਂਦੇ ਗਏ।
ਜਾਣਬੁੱਝ ਕੇ ਲਿਆਂਦੇ ਗਏ ਤੁਹਾਨੂੰ? ਡਰੱਗਸ ਵੀ ਜਾਣਬੁੱਝ
ਜਿਹਦੇ ਕਰਕੇ ਜਿਹਦੇ ਚ ਡਰੱਗ ਤੇ ਗੰਦੇ ਗੀਤ, ਸ਼ਬਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਇਹ ਸਰਕਾਰ ਗੀਤ ਗਵਾਵੇ। ਦੂਜਾ, ਜਿਹੜੀ ਚੰਗਾਈ ਸੀ ਉਹਦੀ ਵਜ੍ਹਾ ਬੁਰਾਈ ਸ਼ੁਰੂ ਹੋ ਗਈ। ਅਸੀਂ ਪੈਸਾ ਸ਼ਰਾਬ ਤੋਂ ਕਮਾਉਣਾ ਸ਼ੁਰੂ ਕਰ, ਜਦ ਅਸੀਂ ਨਸ਼ਿਆਂ ਚੋਂ, ਤੰਬਾਕੂ ਚੋਂ ਪੈਸਾ ਕਮਾਉਣਾ ਹੈ, ਸਾਡੇ ਚ ਅਸੀਂ ਤਾਂ ਉਲਟੀ ਗੰਗਾ ਭੋਏ ਨੂੰ ਉਹਨਾਂ ਨੌਜਵਾਨ ਨੂੰ ਦੋਸ਼ ਦੇਈ ਜਾਂਦੇ ਹਾਂ। ਤੇ ਅਸੀਂ ਤੰਬਾਕੂ ਤੇ ਸੈਸ ਲਾ ਕੇ, ਸ਼ਰਾਬ ਤੇ ਸੈਸ ਲਾ ਕੇ ਕਿ ਜੀ ਇਹ ਨਸ਼ੇ ਰੋਕਣ ਵਾਸਤੇ ਹੈ, ਕਾਲੇ ਪੀਲੀਏ ਨੂੰ ਰੋਕਣ ਵਾਸਤੇ ਹੈ ਤੇ ਜਾਂ ਇਹ ਕੈਂਸਰ ਰੋਕਣ ਵਾਸਤੇ। ਮਤਲਬ ਇੱਕ ਪਾਸੇ ਅਸੀਂ ਨਸ਼ਾ ਬੰਦ ਕਰਨਾ ਚਾਹੁੰਦੇ ਹਾਂ, ਦੂਜੇ ਪਾਸੇ ਉਹ ਤੋਂ ਪੈਸਾ ਕਮਾ ਕੇ ਅਸੀਂ ਉਹ ਕੈਂਸਰ ਠੀਕ ਕਰਨਾ ਚਾਹੁੰਦੇ ਹਾਂ, ਤੰਬਾਕੂ ਤੋਂ ਪੈਸਾ ਕਮਾ ਕੇ। ਤੇ ਫਿਰ ਦੋਹਾਂ ਦਾ ਆਪਸ ਵਿੱਚ ਮੇਲ ਨਹੀਂ ਹੈ, ਤਾਂ ਅੱਗ ਤੇ ਪਾਣੀ ਵਾਲੀ ਗੱਲ ਹੋ ਗਈ। ਇਹਦਾ ਮਤਲਬ ਕਿ ਬੁੱਧੀ ਚ ਫਰਕ ਹੈ ਸਾਡੀ ਚ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਬੁੱਧੀ ਚ ਫਰਕ।